ਪਰ ਚਾਰ ਜੂਨ ਉੱਨੀ ਸੌ ਛਿਆਸੀ ਉਹ ਪੋਲੀਟੀਕਲ ਕੁਝ ਗਰੁੱਪਸ ਨੇ ਉੱਥੇ ਕਾਲ ਦਿੱਤੀ। ਅੱਛਾ, ਉਹਨਾਂ ਦਿਨਾਂ 'ਚ ਇਹ ਵੀ ਹੋ ਗਿਆ ਵੀ ਜਿਹੜਾ ਅਕਾਲ ਤਖਤ ਬਣਾਇਆ ਗਿਆ ਸੀ ਬਲੂ ਸਟਾਰ ਤੋਂ ਬਾਅਦ, ਉਹਨੂੰ ਢਾਇਆ ਜਾਏ। ਹਾਲਾਂਕਿ ਮੇਰੇ ਖਿਆਲ ਦੇ ਵਿੱਚ ਸ਼ਾਇਦ ਢਾਉਣ ਦੀ ਲੋੜ ਨਹੀਂ ਸੀ। ਕੀ ਅਸੀਂ ਕਹਿ ਸਕਦੇ ਹਾਂ ਵੀ ਦਰਬਾਰ ਸਾਹਿਬ ਦੇ ਅੰਦਰ ਕਤਲ ਹੋਇਆ ਤਾਂ ਤਿੰਨ ਸੌ ਦੋ ਨਹੀਂ ਲੱਗੂ? ਦੇਖੋ, ਕਤਲ ਕਤਲ ਹੈ। ਉਹ ਫਰਜ਼ ਕਰੋ ਕਿਸੇ ਨੇ ਚੋਲਾ ਪਾ ਕੇ ਕਰਤਾ, ਤਾਂ ਅਸੀਂ ਇਹ ਨਹੀਂ ਕਹਿ ਸਕਦੇ ਕਿ ਨਹੀਂ ਭਾਈ ਉਹ ਤੇ ਕਿਸੇ ਨੇ ਕੀਤਾ ਸਿੰਘ ਨੇ ਤੇ ਇਸ ਕਰਕੇ ਕਤਲ ਨਹੀਂ। ਕਤਲ ਕਤਲ ਹੈ। ਹੱਥ ਪੈਰ ਧੋਵੋ, ਆਪਣੇ ਹਥਿਆਰ ਤਿਆਰ ਕਰੋ ਤਾਂ ਆਪਾਂ ਚੱਲੀਏ ਅੰਦਰ। ਹੌਲੀ ਜੀ ਕਹਿੰਦਾ ਵੀ ਸਰ ਆਪਣੇ ਆਰਡਰ ਨੇ ਵੀ ਦਰਬਾਰ ਸਾਹਿਬ 'ਚ ਐਂਟਰੀ ਸੀ ਐਮ ਸਾਹਿਬ ਤੋਂ ਪੁੱਛੇ ਬਗੈਰ ਨਹੀਂ ਕਰਨੀ, ਪਰ ਜੇਕਰ ਅੰਦਰ ਕਤਲ ਹੋਇਆ ਤੇ ਸਾਡੀ ਡਿਊਟੀ ਬਦਲ ਨਹੀਂ ਜਾਏਗੀ ਕਤਲ ਦੇ ਨਾਲ।
ਅੱਜ ਪੰਜਾਬ ਪੁਲਿਸ ਫੇਲ ਕਿਉਂ ਲੱਗਦੀ ਹੈ ਗੈਂਗਸਟਰਸ ਨਾਲ ਲੜਾਈ ਲੜਨ ਦੇ ਮਸਲੇ 'ਚ?
ਬੈਟਲ ਫੀਲਡ ਦੇ ਵਿੱਚ ਦੇਖਿਆ ਕੰਮ ਕਰਕੇ, ਹਰ ਫੋਰਸ ਨੂੰ ਇੱਕ ਐਕਟੀਵੇਸ਼ਨ ਦੀ ਲੋੜ ਹੁੰਦੀ ਹੈ, ਮੋਟੀਵੇਸ਼ਨ ਦੀ ਲੋੜ ਹੁੰਦੀ ਹੈ। ਤੁਸੀਂ ਮੇਰਾ ਆਪਣਾ ਖਿਆਲ ਹੈ ਕਿ ਜਿਹੜੀ ਫੋਰਸ ਮੈਨੂੰ ਫੋਲੋ ਕਰ ਰਹੀ ਹੈ ਉਹਦਾ ਮੇਰੇ 'ਚ ਹੰਡਰਡ ਪਰਸੈਂਟ ਵਿਸ਼ਵਾਸ ਹੋਣਾ ਚਾਹੀਦਾ ਕਿ ਆਹ ਬੰਦਾ ਸਾਨੂੰ ਲੀਡ ਕਰੇਗਾ ਚੰਗੀ ਥਾਂ 'ਤੇ ਵੀ, ਮਾੜੀ ਥਾਂ 'ਤੇ ਵੀ। ਹੁਣ ਜਿਹੜੀ ਪੋਲੀਟੀਕਲ ਪਾਰਟੀ ਵੀ ਹੈ, ਇਹਨਾਂ ਦੀ ਇੰਟੈਂਸ਼ਨ ਚੰਗੀ ਹੋ ਸਕਦੀ ਹੈ ਪਰ ਐਕਸਪੀਰੀਅੰਸ ਨਹੀਂ ਹੈ। ਉਹਦਾ ਬੜਾ ਵੱਡਾ ਫਰਕ ਪੈਂਦਾ ਕਿ ਅਸੀਂ ਆਹ ਕੰਮ ਕਰਨਾ ਔਰ ਕਰਕੇ ਵਿਖਾਉਣਾ ਹੈ। ਤੱਕ ਦੌਰ ਚੱਲ ਰਿਹਾ ਸੀ ਅਤੇ ਪੋਲੀਟਿਕਸ ਦੀ ਜਿਹੜੀ ਸਟਰੀਮ ਸੀ ਉਹ ਵੱਖਰੀ ਚੱਲ ਰਹੀ ਸੀ ਨਾਲ। ਅੱਛਾ, ਬਰਨਾਲਾ ਸਾਹਿਬ ਦੀ ਸਰਕਾਰ ਬਣ ਗਈ। ਅੱਛਾ, ਪੰਜਾਬ ਪੋਲੀਟਿਕਸ ਦੇ ਵਿੱਚ ਆਪੋਜੀਸ਼ਨ ਔਰ ਹਰ ਪਾਰਟੀ ਦੇ ਅੰਦਰ ਨਾ, ਪੰਜਾਬ ਦੀ ਇੱਕ ਹੋਰ ਮੈਂ ਇੰਟਰਸਟਿੰਗ ਚੀਜ਼ ਦੇਖੀ ਵੀ ਇੱਥੇ ਪਾਰਟੀ 'ਚ ਬਹੁਤੇ ਬਾਹਰਲੇ ਦੁਸ਼ਮਣਾਂ ਦੀ ਲੋੜ ਨਹੀਂ ਹੁੰਦੀ।
Within party opposition ਬਹੁਤ ਜ਼ਿਆਦਾ ਹੈ,
within party, ਵਿਦਇਨ ਉਹ ਧੜੇ ਦੇ ਅੰਦਰ ਹੀ ਨਾ ਤੁਹਾਡੇ ਦੁਸ਼ਮਣ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਆ। ਇਹ ਸ਼ਾਇਦ ਉਹ ਜੱਟ ਕਲਚਰ ਜਿਹੜਾ ਨਾ ਉਹ ਉਸ ਤਰ੍ਹਾਂ ਦਾ ਹੈ ਵੀ ਉਹ ਜਦੋਂ ਹੋਵੇ ਤੇ ਮਤਲਬ ਹਾਂ ਮੈਨੂੰ ਲੱਗਦਾ।
ਲੱਤਾਂ ਖਿੱਚਣ ਵਾਲੀ ਰਾਜਨੀਤੀ।
ਅਤੇ ਜਦੋਂ ਇਤਿਹਾਸ ਪੜ੍ਹੋ ਨਾ ਤਾਂ ਉਹਦੇ ਅੰਦਰ ਤੁਹਾਨੂੰ ਬੜੀ ਵਾਰੀ ਇਹ ਚੀਜ਼ ਨਜ਼ਰ ਆਉਂਦੀ।
ਹੂੰ
ਅਤੇ ਉਹ ਬਰਨਾਲਾ ਸਾਹਿਬ ਜਦੋਂ ਬਣੇ, ਉਹ ਇੱਕ ਵਾਰੀ ਬੜਾ ਬੱਲੇ ਬੱਲੇ ਹੋ ਗਈ ਸਾਰੀ ਵੀ ਜੀ ਉਹ ਅਸੀਂ ਪੰਜਾਬ ਦਾ ਹੁਣ ਸਾਰਾ ਦੁੱਖ ਮੁੱਕ ਜਾਣੇ ਆ।
ਹੂੰ ਹੂੰ
ਥੋੜ੍ਹੇ ਦਿਨਾਂ ਬਾਅਦ ਉਹ ਸਰਬੱਤ ਖਾਲਸਾ ਨੌਜਵਾਨ ਵਾਪਸ ਆਏ ਔਰ ਉਹ ਤੋਂ ਬਾਅਦ ਉਹ ਜਿਹੜੀ ਚੇਨ ਆਫ ਵਾਇਲੈਂਸ ਸੀ ਉਹ ਫਿਰ ਦੁਬਾਰਾ ਸ਼ੁਰੂ ਹੋ ਗਈ।
ਹੂੰ
ਤੇ ਬਰਨਾਲਾ ਸਾਹਿਬ ਬੜੇ ਚੰਗੇ ਸੱਜਣ ਇਨਸਾਨ ਸਨ, ਪਰ ਕੀ ਹੁੰਦਾ, ਕਈ ਵਾਰੀ ਤੁਹਾਨੂੰ ਸਖਤ ਡਿਸੀਜਨ ਲੈਣੇ ਪੈਂਦੇ ਆ। ਕੰਟਰੋਲ ਕਾਨੂੰਨ ਔਰ ਜਿਹੜਾ ਇੱਕ ਸਾਡਾ ਅਰੇਂਜਮੈਂਟ ਸਿਕਿਉਰਿਟੀ ਦਾ, ਸੋ ਸੋਸ਼ਲ ਪੀਸ ਰੱਖਣ ਲਈ ਉਹ ਸਾਨੂੰ ਸਖਤ ਸਖਤ ਡਿਸੀਜਨ ਲੈਣੇ ਪੈਂਦੇ ਆ। ਤੇ ਕਈ ਵਾਰੀ ਜਿਹੜੇ ਚੰਗੇ ਨੇਕ ਇਨਸਾਨ ਹੁੰਦੇ ਆ, ਉਹ ਨੇਕੀ ਕਈ ਵਾਰੀ ਕਮਜ਼ੋਰੀ ਬਣ ਜਾਂਦੀ ਹੈ। ਦੂਜਾ, ਜਿਹੜੇ ਉਹਨਾਂ ਦੇ ਸਾਥੀ ਸੀ, ਕੁਝ ਚਿਰ ਬਾਅਦ ਉਹੀ ਉਹਨਾਂ ਦੀ ਲੱਤਾਂ ਖਿੱਚਣ ਲੱਗ ਗਏ। ਉਹਨਾਂ ਦੇ ਮੰਤਰੀ ਉਹਨਾਂ ਦੇ ਕਈ ਖਿਲਾਫ ਬੋਲਣ ਲੱਗ ਗਏ, ਧੜੇ ਪੈਦਾ ਹੋ ਗਏ। ਅੱਛਾ, ਸਾਰਿਆਂ ਨੂੰ ਖੁਸ਼ ਰੱਖਣਾ ਔਖਾ ਹੋ ਗਿਆ। ਅੱਛਾ, ਫਿਰ ਉਹਨਾਂ ਦਿਨਾਂ ਦੇ ਵਿੱਚ ਹੀ ਅਕਾਲੀ ਦਲ ਐਂ ਲੱਗ ਰਿਹਾ ਸੀ ਵੀ ਜਿਵੇਂ ਵੀ ਸਰਕਾਰ ਨੂੰ ਕੋਈ ਆਪੋਜੀਸ਼ਨ ਦੀ ਬਹੁਤੀ ਲੋੜ ਹੈ ਨਹੀਂ, ਆਪਣੇ ਅੰਦਰ ਹੀ ਆਪੋਜੀਸ਼ਨ ਬੜੀ ਹੈ। ਅਕਾਲ ਉਹ ਮਿਨਿਸਟਰੀ ਜਦੋਂ ਹੋਇਆ ਬਲੈਕ ਥੰਡਰ ਵਨ, ਜਿਹਦੇ 'ਚ ਪੁਲਿਸ ਅੰਦਰ ਗਈ, ਉਹਦੇ 'ਚ ਕਈ ਅਕਾਲੀ ਮੰਤਰੀਆਂ ਨੇ ਅਸਤੀਫੇ ਦੇ ਦਿੱਤੇ, ਜਿਹਦੇ 'ਚ ਕਈ ਬੜੇ ਉੱਘੇ ਮੰਤਰੀ ਵੀ ਸਨ, ਭਈ ਜੀ ਅਸੀਂ ਪੁਲਿਸ ਦੀ ਐਂਟਰੀ ਦੇ ਖਿਲਾਫ ਤਿਆਗ ਪੱਤਰ ਦਿੰਦੇ ਹਾਂ ਜਾਂ ਅਸੀਂ ਨਿਸ਼ੇ ਨਿਖੇਧੀ ਕਰਦੇ ਹਾਂ। ਤੇ ਉਹ ਤੋਂ ਬਾਅਦ ਮਈ ਜੂਨ ਦਾ ਮਹੀਨਾ ਆ ਗਿਆ ਤੇ ਇੱਕ ਅਨਸਰਟਨ ਪੋਲੀਟੀਕਲ ਸਿਚੁਏਸ਼ਨ ਜਿਹੀ ਨਾ ਹੋ ਗਈ ਵੀ ਅਕਾਲੀ ਬੀਜੇਪੀ ਇਕੱਠੇ ਰਨ ਕਰ ਰਹੇ ਸੀ, ਆਪਣੇ ਵੱਲੋਂ ਕੋਸ਼ਿਸ਼ ਵੀ ਕਰ ਰਹੇ ਸੀ ਵੀ ਪੁਰਾਣੇ ਵੀ ਜਿਹੜੇ ਬੈਂਸ ਕਮੇਟੀ ਬਣਾਤੀ ਗਈ ਵੀ ਜਿਹੜੇ ਕੇਸ ਚੱਲ ਰਹੇ ਨੇ ਜਾਂ ਜਿਹੜੇ ਕੋਰਟ 'ਚ ਵੀ ਹੈਗੇ ਨੇ ਜਾਂ ਜਿਨ੍ਹਾਂ ਦੀ ਇਨਵੇ ਤਫਤੀਸ਼ ਚੱਲ ਰਹੀ ਹੈ, ਉਹ ਇੱਕ ਵਾਰੀ ਪੜ੍ਹ ਕੇ ਤੇ ਖਤਮ ਕੀਤੇ ਜਾਣ, ਔਰ ਬਹੁਤ ਜ਼ਿਆਦਾ ਕੇਸਿਸ ਇਸ ਤਰ੍ਹਾਂ ਖਤਮ ਕਰ ਦਿੱਤੇ ਗਏ। ਤੇ ਜਿਨ੍ਹਾਂ ਦੇ ਅਸੀਂ ਹੱਕ 'ਚ ਨਹੀਂ ਸਾਂ, ਪਰ ਕਿਉਂਕਿ ਇੱਕ ਐਡਮਿਨਿਸਟ੍ਰੇਟਿਵ ਤੇ ਉਹਨੂੰ ਇੱਕ ਸੈਮੀ ਲੀਗਲ ਕਵਰ ਉਹਨਾਂ ਨੇ ਦੇ ਦਿੱਤਾ ਤੇ ਉਹ ਇੱਕ ਜੱਜ, ਹਾਈ ਕੋਰਟ ਦੇ ਜੱਜ ਸਾਹਿਬ ਨੂੰ ਬਿਠਾ ਕੇ, ਤੇ ਉਹਦੇ ਅੰਦਰ ਉਹਦਾ ਫਾਇਦਾ ਕਈ ਮਾੜੇ ਅਨਸਰਾਂ ਨੂੰ ਵੀ ਹੋ ਗਿਆ।
ਗਵਰਨਮੈਂਟ ਦਾ ਡਿਸੀਜਨ ਹੈ,
ਹੋ ਸਕਦਾ ਉਹਦੇ ਅੰਦਰ ਦੋ ਚਾਰ ਦਸ ਇਨੋਸੈਂਟ ਬੰਦੇ ਵੀ ਹੋਣਗੇ। ਦੇਖੋ, ਸਾਡਾ ਜਿਹੜਾ ਸਿਸਟਮ ਹੈ ਉਹ ਹੈ ਇੰਗਲਿਸ਼ ਉਹਦੇ 'ਤੇ ਬੇਸਡ ਹੈ ਕਿ ਭਾਵੇਂ ਦਸ ਗਿਲਟੀ ਬੰਦੇ ਛੁੱਟ ਜਾਣ, ਇੱਕ ਇਨੋਸੈਂਟ ਪਨਿਸ਼ ਨਹੀਂ ਹੋਣਾ ਚਾਹੀਦਾ। ਤੇ ਉਹ ਸਾਡੇ ਸਿਸਟਮ ਦੇ ਅੰਦਰ ਬੜੀ ਵਾਰੀ ਉਹ ਤੁਸੀਂ ਦਸ ਗਿਲਟੀ ਬੰਦੇ ਛੁੱਟਦੇ ਦੇਖ ਲਓਗੇ, ਇਨੋਸੈਂਟ ਕਨਵਿਕਟ ਹੁੰਦੇ ਬਹੁਤ ਘੱਟ ਦੇਖੇ ਆ ਮੈਂ, ਪਰ ਗਿਲਟੀ ਛੁੱਟਦੇ ਹੋਏ ਬਹੁਤ ਜ਼ਿਆਦਾ ਦੇਖੇ। ਤੇ ਦੂਜਾ, ਜਦੋਂ ਸਰਕਾਰ ਹੀ ਜਿਹਨੇ ਤੁਹਾਨੂੰ ਪੀਸਫੁਲ ਇੱਕ ਸੁਸਾਇਟੀ ਦੇਣੀ ਹੈ, ਉਹ ਜਦੋਂ ਉਹਦੇ ਹੱਥ ਕੰਬਣ ਲੱਗ ਪੈਣ, ਉਹ ਹਾਰਡ ਡਿਸੀਜਨ ਨਾ ਲੈ ਸਕੇ, ਤੇ ਉਸ ਵੇਲੇ ਤੁਹਾਡੀ ਸਾਰੀ ਐਡਮਿਨਿਸਟ੍ਰੇਸ਼ਨ ਜਿਹੜੀ ਆ, ਸਾਰਾ ਪ੍ਰਸ਼ਾਸਨ ਜਿਹੜਾ ਉਹ ਦਿਸ਼ਾਹੀਨ ਹੋ ਜਾਂਦਾ, ਡਾਇਰੈਕਟ ਡਾਇਰੈਕਸ਼ਨਲੈਸ ਹੋ ਜਾਂਦਾ। ਉਹਦੇ ਅੰਦਰ ਉਹ ਸਟੇਜ ਉਸ ਵੇਲੇ ਦਿਸਣ ਲੱਗ ਪਈ ਸੀ ਵੀ ਹੋ ਗਈ ਹੈ ਸ਼ੁਰੂ ਭਈ। ਫਿਰ ਚਾਰ ਜੂਨ, ਮੈਂ ਦੇਖੋ ਕਿਤੇ ਸਮਾਂ ਤੀਹ ਪੈਂਤੀ ਸਾਲ ਬੀਤ ਗਏ ਤੇ ਕਿਤੇ ਤਾਰੀਖ ਹੋ ਸਕਦਾ ਅੱਗੇ ਪਿੱਛੇ ਇੱਕ ਅੱਧਾ ਦੋ ਚਾਰ ਦਿਨ ਹੋ ਸਕੀ ਹੋਏ, ਪਰ ਚਾਰ ਜੂਨ ਉੱਨੀ ਸੌ ਛਿਆਸੀ ਉਹ ਪੋਲੀਟੀਕਲ ਕੁਝ ਗਰੁੱਪਸ ਨੇ ਉੱਥੇ ਕਾਲ ਦਿੱਤੀ।
ਜੀ।
ਅੱਛਾ, ਉਹਨਾਂ ਦਿਨਾਂ 'ਚ ਇਹ ਵੀ ਹੋ ਗਿਆ ਵੀ ਜਿਹੜਾ ਅਕਾਲ ਤਖਤ ਬਣਾਇਆ ਗਿਆ ਸੀ ਬਲੂ ਸਟਾਰ ਤੋਂ ਬਾਅਦ, ਉਹਨੂੰ ਢਾਇਆ ਜਾਏ। ਹਾਲਾਂਕਿ ਮੇਰੇ ਖਿਆਲ ਦੇ ਵਿੱਚ ਸ਼ਾਇਦ ਢਾਉਣ ਦੀ ਲੋੜ ਨਹੀਂ ਸੀ, ਪਰ ਚਲੋ ਜੇ ਸਿੱਖ ਆਪਣਾ ਬਣਾਉਣਾ ਚਾਹੁੰਦੇ ਸੀ ਤਾਂ ਫਿਰ ਕੌਮ ਜੋ ਚਾਹਵੇ ਕਰੇ।
ਇਹ ਕੌਮ ਦਾ ਡਿਸੀਜਨ ਹੈ।
ਅੱਛਾ, ਉਹ ਟੱਕ ਲਾ ਕੇ ਤੇ ਦੁਬਾਰਾ ਬਣਾਉਣਾ ਅਸੀਂ ਨਹੀਂ ਜੀ, ਅਸੀਂ ਸੋਚਿਆ ਵੀ ਨਹੀਂ ਕਦੇ।
ਤੁਸੀਂ ਧਾਰਮਿਕ ਫੈਸਲਿਆਂ ਤੇ ਕਿੰਤੂ ਪਰੰਤੂ ਨਾ ਕਰ ਸਕਦੇ। ਹਾਂ।
ਤੇ ਉਹ ਜੋ ਕੌਮ ਜਾਂ ਕੌਮ ਦੇ ਜਿਹੜੇ ਉਹ ਰਾਹਬਰ ਨੇ ਉਹ ਕਰ ਰਹੇ ਨੇ, ਉਹ ਕਰਦੇ ਰਹਿਣ। ਅੱਛਾ, ਪਰ ਉਹਦੇ ਅੰਦਰ ਪੋਲੀਟੀਕਲ ਮੂਵਮੈਂਟ ਬਹੁਤ ਜ਼ੋਰਦਾਰ ਸ਼ੁਰੂ ਹੋ ਗਈ ਸੀ ਵੀ ਜੀ ਆਹ ਗਲਤ ਹੋ ਗਿਆ, ਉਹ ਗਲਤ ਹੋ ਗਿਆ। ਤੇ ਉੱਥੇ ਇੱਕ ਕੰਗਰੀਗੇਸ਼ਨ ਇਕੱਠ, ਪੋਲੀਟੀਕਲ ਇਕੱਠ ਕੀਤਾ ਗਿਆ ਜਿਹਦੇ ਅੰਦਰ, ਅੱਛਾ, ਉਸ ਵੇਲੇ ਜਿਹੜੀ All India Sikh Student Federation ਸੀ, ਦਮਦਮੀ ਟਕਸਾਲ ਦੇ ਫਾਲੋਅਰ ਸਨ, ਉਹ ਵੀ ਸਾਰੇ ਬੜੇ ਵੱਡੇ ਨੰਬਰ 'ਚ ਇਕੱਠੇ ਹੋ ਗਏ। ਚਾਰ ਜੂਨ ਨੂੰ ਉੱਥੇ ਸ਼੍ਰੋਮਣੀ ਕਮੇਟੀ ਦੇ ਇੱਕ ਟਾਸਕ ਫੋਰਸ ਸੀ, ਜਿਹੜੇ ਉੱਥੇ ਸੇਵਾਦਾਰ ਸਨ, ਉਹਨਾਂ 'ਚੋਂ ਬੜੇ ਐਕਸ ਫੌਜੀ ਸਨ, ਤੇ ਉਹ ਕੋਈ ਗਲਤ ਚੀਜ਼ ਦੇਖਦੇ ਸੀ ਤੇ ਉਹ ਕੰਟਰੋਲ ਕਰਕੇ, ਤੇ ਇੱਕ ਸਿਸਟਮ ਸੀ ਵੀ ਤੁਸੀਂ ਉੱਥੇ ਰਹੀ ਚੱਲੋ, ਤੁਸੀਂ ਉੱਥੇ ਕੰਟਰੋਲ ਰੱਖੋ, ਅਸੀਂ ਬਾਹਰ ਹਾਂ, ਜੇ ਲੋੜ ਪਏ ਤਾਂ ਸਾਨੂੰ ਬੁਲਾ ਲਓ, ਤੇ ਤਾਂ ਕਿ ਅੰਦਰ ਕੋਈ ਗੜਬੜ ਨਾ ਹੋਵੇ, ਦਰਬਾਰ ਸਾਹਿਬ ਦਾ ਕੰਮ ਠੀਕ ਠਾਕ ਚੱਲਦਾ ਰਹੇ। ਅੱਛਾ, ਮੇਰਾ ਕੰਮ ਉਸ ਵੇਲੇ ਐਸ ਐਸ ਪੀ ਦੇ ਨਾਤੇ ਉੱਥੇ ਪੀਸ ਰੱਖਣਾ ਸੀ, ਤੇ ਕੋਸ਼ਿਸ਼ ਕਰੀਦੀ ਸੀ ਵੀ ਜਿੰਨਾ ਕੁ ਵੱਧ ਤੋਂ ਵੱਧ ਜ਼ੋਰ ਲਾ ਕੇ ਉੱਥੇ ਪੀਸ ਰੱਖ ਸਕੋ, ਸ਼ਾਂਤੀ ਰੱਖ ਸਕੋ, ਲੋਕ ਉੱਥੇ ਆਰਾਮ ਨਾਲ ਆ ਕੇ ਮੱਥਾ ਟੇਕ ਕੇ ਚਲੇ ਜਾਣ ਔਰ ਮਰਿਆਦਾ ਨਾਲ ਸਾਰਾ ਸਿਸਟਮ ਚੱਲਦਾ ਰਹੇ। ਪਰ ਉਹਦੇ ਅੰਦਰ ਕੀ ਸੀ, ਜਦੋਂ ਨੌਜਵਾਨ ਧੜੇਬੰਦੀ, ਆਪੋਜੀਸ਼ਨ, ਪੋਲੀਟੀਕਲ ਇਸ਼ੂਜ਼, ਸਾਰਾ ਕੁਝ ਜਦੋਂ ਇਕੱਠਾ ਹੋ ਗਿਆ ਤੇ ਉਹ ਫਿਰ ਬਹੁਤ ਦੇਰ ਹਾਲਾਤ ਠੀਕ ਨਹੀਂ ਰਹਿੰਦੇ, ਖੁਸ਼ਗਵਾਰ ਨਹੀਂ ਰਹਿੰਦੇ। ਚਾਰ ਤਰੀਕ ਦਾ ਜਿਹੜਾ ਇਕੱਠ ਹੋਇਆ, ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਟਾਸਕ ਫੋਰਸ ਵਾਲਿਆਂ ਨੇ। ਅੱਛਾ, ਉੱਥੇ ਝਗੜਾ ਹੋ ਗਿਆ। ਉਹਦੇ ਅੰਦਰ ਕੁਝ ਫੈਡਰੇਸ਼ਨ ਤੇ ਦਮਦਮੀ ਟਕਸਾਲ ਦੇ ਮੁੰਡੇ ਨੌਜਵਾਨਾਂ ਨੇ ਉਹ ਟਾਸਕ ਫੋਰਸ ਦਾ ਇੱਕ ਬੰਦਾ ਸੀ ਮੈਂਬਰ ਅਵਤਾਰ ਸਿੰਘ, ਉਹਦੇ ਕਿਰਪਾਨ ਮਾਰੀ ਤੇ ਉਹਦੇ ਮਤਲਬ ਉਹ ਇੰਡੀਆ ਟੁਡੇ ਦਾ ਜਿਹੜਾ ਉਸ ਵਕਤ ਦਾ ਮੈਗਜ਼ੀਨ ਸੀ, ਉਹਦੇ ਮੇਰੇ ਖਿਆਲ ਕਵਰ ਪੇਜ ਦੇ ਉੱਤੇ ਉਹ ਫੋਟੋ ਆਈ ਸੀ।
ਅੱਛਾ ਜੀ।
ਤੇ ਉਹ ਉਹਦੀ ਡੈਥ ਹੋ ਗਈ ਉਸੇ ਵੇਲੇ। ਹੁਣ ਉਹਦੀ ਬੋਡੀ ਅੰਦਰ ਪਈ ਹੈ ਪਰਕਰਮਾ ਦੇ।
ਅੱਛਾ ਜੀ, ਦਰਬਾਰ ਸਾਹਿਬ ਦੇ ਅੰਦਰ।
ਹਾਂ, ਹੁਣ ਦੇਖੋ, ਕੀ ਅਸੀਂ ਕਹਿ ਸਕਦੇ ਹਾਂ ਵੀ ਦਰਬਾਰ ਸਾਹਿਬ ਦੇ ਅੰਦਰ ਕਤਲ ਹੋਇਆ ਤੇ ਤਿੰਨ ਸੌ ਦੋ ਨਹੀਂ ਲੱਗੂ? ਦੇਖੋ, ਕਤਲ ਕਤਲ ਹੈ। ਉਹ ਫਰਜ਼ ਕਰੋ ਕਿਸੇ ਨੇ ਚੋਲਾ ਪਾ ਕੇ ਕਰਤਾ, ਤਾਂ ਅਸੀਂ ਇਹ ਨਹੀਂ ਕਹਿ ਸਕਦੇ ਕਿ ਨਹੀਂ ਭਾਈ, ਉਹ ਤੇ ਕਿਸੇ ਨੇ ਕੀਤਾ ਸਿੰਘ ਨੇ ਤੇ ਇਸ ਕਰਕੇ ਕਤਲ ਨਹੀਂ, ਕਤਲ ਕਤਲ ਹੈ। ਅੱਛਾ, ਹੁਣ ਕੀ ਇਨਕੁਐਸਟ ਨਹੀਂ ਹੋਏਗੀ? ਕੀ ਪੋਸਟਮਾਰਟਮ ਨਹੀਂ ਹੋਏਗਾ? ਕੀ ਸਟੇਟਮੈਂਟਾਂ ਨਹੀਂ ਰਿਕਾਰਡ ਹੋਣਗੀਆਂ? ਦੇਖੋ, ਇਨਵੈਸਟੀਗੇਸ਼ਨ ਤੇ ਉਹੀ ਹੋਣੀ ਆ। ਅੱਛਾ, ਮੈਂ ਐਸ ਐਸ ਪੀ ਸਾਂ। ਅੱਛਾ, ਹੁਣ ਮੈਂ ਕੀ ਪੁੱਛਾਂ, ਆਪਣੇ ਅਫਸਰ ਨੂੰ ਪੁੱਛਾਂ ਕਿ ਸਰ ਮੈਂ ਕੀ ਕਰਾਂ?
ਹੂੰ
ਦੇਖੋ, ਕਦੇ ਵੀ ਜੇ ਤੁਸੀਂ ਕਿਸੇ ਕੁਰਸੀ ਤੇ ਬੈਠੇ ਹੋ ਨਾ, ਉਹ ਤੁਹਾਡੇ ਫਰਜ਼ ਕੀ ਨੇ ਤੁਹਾਨੂੰ ਪਤਾ ਹੋਣੇ ਚਾਹੀਦੇ। ਅੱਛਾ, ਮੈਂ ਉਸ ਵੇਲੇ ਸੀ ਆਰ ਪੀ ਦੀ ਕੰਪਨੀ ਮੰਗਵਾਈ, ਉਹਨਾਂ ਨੂੰ ਘੰਟਾ ਦੋ ਘੰਟੇ ਲੱਗਣੇ ਸੀ। ਮੈਂ ਜਾ ਕੇ ਤੇ ਦਰਬਾਰ ਸਾਹਿਬ ਦੇ ਅੱਗੇ ਚਲਾ ਗਿਆ, ਵਰਦੀ ਮੈਂ ਪਾਈ ਸੀ, ਤੇ ਉੱਥੇ ਮੈਂ ਕੁਝ ਜਵਾਨ ਦੇਖੇ, ਉਹਨਾਂ ਨੂੰ ਮੈਂ ਦੱਸਿਆ ਵੀ ਬੰਦਾ ਇਸ ਤਰ੍ਹਾਂ ਮਰ ਗਿਆ, ਤੇ ਉਹਨਾਂ ਦਾ ਕਹਿਣਾ ਸੀ ਵੀ ਸਰ ਅਸੀਂ ਬਲੌਕ ਕਰਤੇ ਸੀ ਜਿਹੜੇ ਐਗਜ਼ਿਟ ਪੁਆਇੰਟ ਸੀ ਨਾ ਦਰਬਾਰ ਸਾਹਿਬ ਚੋਂ, ਉਸੇ ਵੇਲੇ ਮੈਂ ਉੱਥੇ ਫੋਰਸ ਲਾ ਦਿੱਤੀ, ਚਿੱਟੇ ਕੱਪੜਿਆਂ 'ਚ ਵੀ ਤੇ ਵਰਦੀ ਵਾਲੇ ਵੀ ਬਾਹਰ, ਤਾਂ ਕਿ ਆਉਣ ਜਾਣ ਵਾਲੇ ਜਿਹੜੇ ਅੰਦਰੋਂ ਬਾਹਰ ਜਾਣ ਵਾਲੇ ਬੰਦਿਆਂ ਨੂੰ ਰੋਕੋ, ਖਾਸ ਤੌਰ 'ਤੇ ਜੇ ਨੌਜਵਾਨ ਹੋਣ, ਜੇ ਕਿਸੇ ਦੇ ਕੱਪੜਿਆਂ 'ਤੇ ਲਹੂ ਡਿੱਗਾ ਹੋਏ ਉਹ ਧਿਆਨ ਰੱਖੋ। ਉਹ ਅਸੀਂ ਬਲੌਕ ਕਰਤਾ ਤੇ ਫੋਰਸ ਮੈਂ ਬੁਲਵਾਈ, ਉਹਨਾਂ ਨੂੰ ਹਾਲੇ ਟਾਈਮ ਲੱਗਣਾ ਸੀ। ਤੇ ਉੱਥੇ ਪੰਜਾਬ ਪੁਲਿਸ ਦੇ ਕੋਈ ਬੰਦੇ ਖੜ੍ਹੇ ਸੀ ਨੌਜਵਾਨ, ਮੈਂ ਪੁੱਛਿਆ, ਹਰ ਉਮਰ ਦੇ ਸੀ ਪੰਦਰਾਂ ਵੀਹ ਬੰਦੇ, ਤੇ ਉਹਨਾਂ ਦਾ ਇਹ ਕਹਿਣਾ ਪਿਆ, ਮੈਂ ਕਿਹਾ ਵੀ ਅੰਦਰ ਬੰਦਾ ਮਾਰਤਾ। ਅੱਛਾ, ਉਹਨਾਂ ਦਾ ਇਹ ਕਹਿਣਾ ਸੀ ਵੀ ਸਰ ਸਾਨੂੰ ਐਕਸ਼ਨ ਲੈਣਾ ਚਾਹੀਦਾ। ਅੱਛਾ, ਮੈਂ ਸ਼ਾਇਦ ਮੈਂ ਵੀ ਇਹੀ ਵੇਟ ਕਰ ਰਿਹਾ ਸੀ, ਤੇ ਮੈਂ ਜਦੋਂ ਉਹਨਾਂ ਨੂੰ ਕਿਹਾ ਵੀ ਬੂਟ ਲਾਓ, ਹੱਥ ਪੈਰ ਧੋਵੋ, ਆਪਣੇ ਹਥਿਆਰ ਤਿਆਰ ਕਰੋ ਤੇ ਆਪਾਂ ਚੱਲੀਏ ਅੰਦਰ।
ਹੂੰ
ਨਾਲ ਮੈਂ ਜਿਹੜੇ ਉਹ ਲਿਖਣ ਵਾਲੇ ਤੇ ਜਿਨ੍ਹਾਂ ਨੇ ਉਹ ਕਾਗਜ਼ ਨਕਸ਼ਾ ਵਗੈਰਾ ਭਰਨਾ ਸੀ, ਫੋਟੋਗ੍ਰਾਫਰ, ਉਹ ਸਾਰੇ ਨਾਲ ਲਏ।
ਹੂੰ
ਉਹਨਾਂ ਨੂੰ ਲੈ ਕੇ ਤੇ ਅਸੀਂ ਤਿਆਰੀ ਕਰ ਰਹੇ ਸਾਂ, ਤੇ ਮੈਨੂੰ ਮੇਰੇ ਇੱਕ ਕੁਲੀਗ ਨੇ ਮੈਨੂੰ ਹੌਲੀ ਜਿਹੀ ਕਹਿੰਦਾ ਵੀ ਸਰ ਆਪਣੇ ਆਰਡਰ ਨੇ ਵੀ ਦਰਬਾਰ ਸਾਹਿਬ 'ਚ ਐਂਟਰੀ ਸੀ ਐਮ ਸਾਹਿਬ ਤੋਂ ਪੁੱਛੇ ਬਗੈਰ ਨਹੀਂ ਕਰਨੀ।
ਅੱਛਾ ਜੀ।
ਅੱਛਾ, ਬਾਕੀ ਉਹ ਸਹੀ ਸੀ। ਮੈਂ ਕਿਹਾ ਭਾਈ ਅੰਦਰ ਕਤਲ ਹੋਇਆ ਤੇ ਕਤਲ ਦੇ ਵਿੱਚ ਵੀ ਅਸੀਂ ਜੇਕਰ ਪੁੱਛ ਕੇ ਚੱਲਣਾ ਤੇ ਕਾਨੂੰਨ ਦੀਆਂ ਕਿਤਾਬਾਂ ਕਾਹਦੇ ਲਈ ਨੇ?
ਵੀ ਉਹ ਉਹਨਾਂ ਦਾ ਮਤਲਬ ਹੈ ਜੇਕਰ ਕਿਸੇ ਪੋਲੀਟੀਕਲ ਇਸ਼ੂ ਦੇ ਉੱਤੇ ਐਂਟਰੀ ਕਰਨੀ ਹੈ ਤਾਂ ਸਾਨੂੰ ਪੁੱਛਣਾ ਚਾਹੀਦਾ ਹੈ ਜ਼ਰੂਰ, ਪਰ ਜੇਕਰ ਅੰਦਰ ਕਤਲ ਹੋਇਆ ਤੇ ਸਾਡੀ ਡਿਊਟੀ ਬਦਲ ਨਹੀਂ ਜਾਏਗੀ ਕਤਲ ਦੇ ਨਾਲ।
ਹੂੰ
ਤੇ ਮੈਂ ਉਹਨੂੰ ਕਿਹਾ ਵੀ ਤੂੰ ਘਬਰਾਉਣਾ, ਜੇ ਘਬਰਾਉਣਾ ਨਾ ਆ ਬੇਸ਼ੱਕ, ਮੈਂ ਚੱਲਿਆ ਅੰਦਰ।
ਕੌਣ ਸੀ?
ਕੁਲੀਗ ਸੀ, ਨਾਂ ਲੈਣਾ ਠੀਕ ਨਹੀਂ।
ਅੱਛਾ ਜੀ। ਜੀ।
ਉਹ ਮੈਨੂੰ ਉਹਨੇ ਉਦੋਂ ਉਸੇ ਵੇਲੇ ਕਿਹਾ, ਸਰ ਨਹੀਂ, ਮੈਂ ਸਿਰਫ ਤੁਹਾਨੂੰ ਅਲਰਟ ਕਰ ਰਿਹਾ ਸੀ ਤਾਂ ਕਿ ਕੋਈ ਗਲਤੀ ਨਾ ਹੋਵੇ, ਮੈਂ ਤਿਆਰ ਹਾਂ ਆਉਣ ਲਈ। ਉਹਨੇ ਉਸੇ ਉਹ ਵੀ ਨਾਲ ਆਇਆ ਸਾਡੇ, ਅਸੀਂ ਅੰਦਰ ਵੜੇ ਹਾਂ। ਅਸੀਂ ਉਹ ਅੱਛਾ ਨੌਜਵਾਨ ਕਈ ਅੰਦਰ ਵਾਲੇ ਵੀ ਜਿਹੜੇ ਸੀ ਸਾਨੂੰ ਜਾਣਦੇ ਸੀ ਕਦੇ ਕਦੇ ਨਾ ਕਦੇ। ਤੇ ਅੱਛਾ ਪਰਸਨਲ ਦੁਸ਼ਮਣੀ ਕੋਈ ਨਹੀਂ ਸੀ। ਅੱਛਾ ਕੁਝ ਮੁੰਡੇ ਆ ਗਏ ਸਾਡੇ ਕੋਲ, ਮੈਂ ਵੀ ਉਹਨਾਂ ਵੱਲ ਚਲਾ ਗਿਆ। ਅਸੀਂ ਅੱਛਾ ਉਹਨਾਂ ਦਾ ਸੀ ਵੀ ਤੁਸੀਂ ਵਰਦੀ 'ਚ ਕਿਉਂ ਆਏ ਅੰਦਰ? ਮੈਂ ਕਿਹਾ ਭਾਈ ਅਸੀਂ ਮੱਥਾ ਟੇਕਣ ਥੋੜ੍ਹੀ ਆਏ ਹਾਂ, ਅੰਦਰ ਬੰਦਾ ਮਰਿਆ, ਕਤਲ ਹੋਇਆ, ਅਸੀਂ ਤਫਤੀਸ਼ ਲਈ ਆਏ ਹਾਂ ਅਤੇ ਅਸੀਂ ਬੋਡੀ ਅੰਦਰੋਂ ਲੈ ਕੇ ਜਾਣੀ ਹੈ ਅਤੇ ਐਵੀਡੈਂਸ ਇਕੱਠਾ ਕਰਨਾ ਹੈ, ਅਤੇ ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਬਿਲਕੁਲ ਨਾ ਆਈਏ ਤਾਂ ਇਹੋ ਜਿਹੇ ਮਾੜੇ ਕੰਮ ਨਾ ਕਰਿਆ ਕਰੋ ਵੀ ਸਾਨੂੰ ਅੰਦਰ ਆਉਣਾ ਪਏ। ਔਰ ਮੇਰਾ ਆਪਣਾ ਨਾਲ ਇਹ ਵੀ ਖਿਆਲ ਸੀ ਵੀ ਜੇਕਰ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੀ ਕਤਲ ਹੋ ਜਾਣ ਨਾਲ ਬੇਅਦਬੀ ਨਹੀਂ ਹੁੰਦੀ ਤੇ ਸ਼ਾਇਦ ਜਿਹੜੇ ਲਾਸ਼ ਅਸੀਂ ਚੁੱਕਣ ਆਏ ਹਾਂ ਜਾਂ ਕੋਈ ਕਾਨੂੰਨੀ ਕਾਰਵਾਈ ਕਰਨ ਆਏ ਹਾਂ, ਤੇ ਜੇਕਰ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ ਤਾਂ ਉਹਦੇ ਨਾਲ ਵੀ ਬੇਅਦਬੀ ਨਹੀਂ ਹੋਏਗੀ। ਜੇਕਰ ਅਸੀਂ ਪ੍ਰੋਸੀਜਰ ਫੋਲੋ ਕੀਤਾ, ਹੱਥ ਪੈਰ ਧੋ, ਧਾਰਮਿਕ ਮਰਿਆਦਾ ਦੇ ਮੁਤਾਬਕ ਅਸੀਂ ਹੱਥ ਸਾਰਾ ਕੁਝ ਕਰਕੇ ਹੱਥ ਪੈਰ ਧੋ ਕੇ ਜੁੱਤੀ ਵਗੈਰਾ ਲਾਹ ਕੇ ਅਸੀਂ ਸ਼ਰਧਾ ਨਾਲ ਅੰਦਰ ਗਏ ਹਾਂ, ਔਰ ਨਾਲ ਇਹ ਸੋਚ ਕੇ ਕਿ ਸੱਚੇ ਪਾਤਸ਼ਾਹ ਫਰਜ਼ ਨਿਭਾਉਣ ਲਈ ਜਾ ਰਹੇ ਹਾਂ, ਜੇ ਫਿਰ ਵੀ ਕੋਈ ਗਲਤੀ ਹੋਏ ਤੇ ਜੋ ਤੇਰੀ ਜੱਜਮੈਂਟ ਸੱਚੇ ਪਾਤਸ਼ਾਹ, ਤੇ ਬਿਨਾਂ ਡਰੇ ਚੱਲੋ। ਅੱਛਾ ਉਹ ਫਿਰ ਮੈਂ ਦੱਸਿਆ, ਕਹਿੰਦੇ ਜੀ ਭਰਾ ਮਾਰੂ ਜੰਗ ਹੋਊ। ਅੱਛਾ ਮੈਂ ਕਿਹਾ ਕਾਕਾ ਇਸ ਜਗ੍ਹਾ ਦਾ ਇਤਿਹਾਸ ਪੜ੍ਹ ਲਓ, ਇੱਥੇ ਬੜੀਆਂ ਜੰਗਾਂ ਹੋਈਆਂ ਤੇ ਇੱਕ ਹੋਰ ਹੋ ਜੂ, ਹੋਰ ਕੀ ਹੋਊ, ਪਰ ਅਸੀਂ ਆਪਣਾ ਫਰਜ਼ ਨਿਭਾਉਣਾ। ਅਸੀਂ ਉਹ ਜਾ ਕੇ ਆਪਣਾ ਕੰਮ ਕੀਤਾ। ਬਾਅਦ ਦੇ ਵਿੱਚ ਫਿਰ ਅਸੀਂ ਉੱਥੋਂ ਮੁੰਡੇ ਫੜੇ ਵੀ, ਅਸੀਂ ਸਾਰਿਆਂ ਨੂੰ ਹੀ ਮੈਂ ਕਿਹਾ, ਮੈਂ ਕਿਹਾ ਵੀ ਦੇਖੋ ਇੱਦਾਂ ਵੀ ਮੈਂ ਛਾਣਪੂਣ ਕਰਾਂਗਾ, ਜਿਹੜੇ ਬੰਦੇ ਰਿਸਪੋਂਸੀਬਲ ਨੇ ਉਹ ਅਰੈਸਟ ਰੱਖਾਂਗੇ, ਬਾਕੀ ਛੱਡ ਦਿਆਂਗੇ। ਔਰ ਫਿਰ ਮੁੰਡੇ ਆ ਗਏ। ਉਦੋਂ ਰਿਬੇਰੋ ਸਾਹਿਬ ਡੀ ਜੀ ਸੀ, ਉਦੋਂ ਮੋਬਾਈਲ ਵਗੈਰਾ ਹੁੰਦੇ ਨਹੀਂ ਸੀ, ਉਹਨਾਂ ਦਾ ਵਾਇਰਲੈਸ 'ਤੇ ਮੈਨੂੰ ਮੈਸੇਜ ਆਇਆ ਵੀ ਤੂੰ ਅੰਦਰ ਵੜ ਜਾ। ਤਾਂ ਮੈਂ ਦੱਸਿਆ, ਮੈਂ ਕਿਹਾ ਸਰ ਮੈਂ ਪਹਿਲਾਂ ਹੀ ਅੰਦਰ ਹਾਂ। ਅਤੇ ਉਦੋਂ ਤੱਕ ਮੈਂ ਕਰੀਬ ਡੇਢ ਕੁ ਸੌ ਬੰਦਾ ਬਾਹਰ ਲਿਆ ਚੁੱਕੇ ਸੀ ਅਸੀਂ ਬੱਸਾਂ 'ਚ ਬਿਠਾ ਕੇ, ਅਤੇ ਅਸੀਂ ਪੰਜਾਬ ਪੁਲਿਸ ਨਾਲ ਹੀ ਕੰਮ ਸ਼ੁਰੂ ਕਰ ਲਿਆ ਸੀ। ਬਾਅਦ ਸੀ ਆਰ ਪੀ ਵੀ ਆ ਗਈ, ਉਹਨਾਂ ਨੇ ਵੀ ਜੁਆਇਨ ਕੀਤਾ ਅਤੇ ਅਸੀਂ ਬੰਦੇ ਫੜ ਕੇ ਸ਼ਾਮ ਤੱਕ ਬਾਹਰ ਲਿਆਏ। ਜਿਹੜੇ ਦਸ ਬਾਰਾਂ ਜ਼ਿੰਮੇਵਾਰ ਸੀ ਉਹ ਰੱਖ ਲਏ, ਅਤੇ ਹੋਰ ਉੱਥੋਂ ਪੋਲੀਟੀਕਲ ਬੰਦੇ ਜਿਹੜੇ ਸੀ ਉਹ ਵੱਡੇ ਸੀਨੀਅਰ ਪੋਲੀਟੀਕਲ ਬੰਦੇ ਵੀ ਹੈਗੇ ਸੀ, ਉਹਨਾਂ ਦੇ ਖਿਲਾਫ ਵੀ ਅਸੀਂ ਫਿਰ ਬਾਅਦ 'ਚ ਕੇਸ ਰਜਿਸਟਰ ਕੀਤੇ, ਕਿਉਂਕਿ ਉਹ ਜਿਹੜੀ ਗਰਮ ਇੱਕ ਆਪਣੀਆਂ ਤਕਰੀਰਾਂ ਦੇ ਕੇ ਵੀ ਆਹ ਕਰ ਲਓ, ਇਹ ਕਰ ਦਿਓ, ਉਹ ਕਰ ਦਿਓ ਨੌਜਵਾਨੋ, ਉਹ ਚਲੇ ਗਏ।
ਅੱਛਾ ਜੀ।
ਪਰ ਜਿਹੜਾ ਮੁੰਡਿਆਂ ਨੂੰ ਗਰਮੀ ਦੇ ਗਏ, ਉਸ ਗਰਮੀ ਦੇ ਚੱਕਰ ਦੇ ਵਿੱਚ।
ਉਹ ਤਕਰੀਰਾਂ ਸਿਰਫ ਰੋਟੀਆਂ ਸੇਕਣ ਲਈ ਸੀ ਸਿਆਸੀ?
ਹਾਂਜੀ,
ਉਹ ਤਕਰੀਰਾਂ ਸਿਰਫ ਸਿਆਸੀ ਰੋਟੀਆਂ ਸੇਕਣ ਲਈ ਸੀ?
ਉਹ ਦੇਖੋ, ਮੈਨੂੰ ਇਹ ਲੱਗਦਾ ਵੀ ਦੇਖੋ ਸਾਰੇ ਨਿਕਲ ਗਏ, ਉਹ ਤੋਂ ਬਾਅਦ ਅਸੀਂ ਉਹਨਾਂ ਦੇ ਉੱਤੇ ਕੇਸ ਵੀ ਕੀਤਾ।
ਉਹ ਕਿਹੜੇ ਕਿਹੜੇ ਬੰਦੇ ਸੀ? ਹੁਣ ਤਾਂ ਰਿਕਾਰਡ ਤੇ ਇਹ ਕੇਸ ਦਰਜ ਹੋਏ ਕੀਤੇ।
ਦੇਖੋ, ਰਹਿਣ ਦੀਏ, ਉਹਨਾਂ ਦਾ ਮੈਂਸ਼ਨ ਨਾ ਕਰੀਏ।
ਅੱਛਾ।
ਉਹ ਇੱਦਾਂ ਹੁੰਦਾ ਵੀ ਉਹ ਸਾਰੇ ਹੀ ਜਿਹੜੇ ਸੀ ਨਾ, ਉਹਨਾਂ ਨੂੰ ਕਿਸੇ ਨੂੰ ਇਹ ਅੰਦਾਜ਼ਾ ਨਹੀਂ ਸੀ ਵੀ ਉਹਦਾ ਜੋ ਰਿਜ਼ਲਟ ਹੈ ਉਹ ਇੱਕ ਕਤਲ 'ਚ ਨਿਕਲੇਗਾ। ਮੈਂ ਇਸ ਗੱਲ 'ਤੇ ਬੜਾ ਪੱਕਾ ਵੀ ਦੇਖੋ, ਨੌਜਵਾਨ ਨੂੰ ਤੁਸੀਂ ਜੋਸ਼ ਦਵਾ ਦੇਣਾ ਬਹੁਤੀ ਔਖੀ ਗੱਲ ਹੈ ਨਹੀਂ, ਔਰ ਜੋਸ਼ ਦਵਾ ਕੇ ਤੁਸੀਂ ਨਿਕਲ ਗਏ, ਉਹਨਾਂ ਨੇ ਉੱਥੇ ਲੋਕਲ ਕਲੈਸ਼ ਦੇ ਅੰਦਰ ਉਹਨਾਂ ਕੋਲ ਬੰਦਾ ਮਰ ਗਿਆ।
ਹੂੰ ਹੂੰ
ਅਤੇ ਉਹ ਫਿਰ ਮੁੰਡਿਆਂ ਨੂੰ ਤਾਂ ਅਸੀਂ ਕੇਸ ਵੱਖਰਾ ਕੀਤਾ, ਜਿਹੜੇ ਬੰਦਿਆਂ ਨੇ ਉਹ ਫਾਇਰੀ ਸਪੀਚਿਸ ਕੀਤੀਆਂ ਸੀ ਅਤੇ ਉਹਨਾਂ 'ਚੋਂ ਮੈਨੂੰ ਕਈ ਇੱਕ ਲੀਡਰ ਬੜੇ ਸਾਲਾਂ ਬਾਅਦ ਮਿਲਿਆ ਅਤੇ ਉਹਨੇ ਮੇਰੇ ਨਾਲ ਬੜਾ ਗਿਲਾ ਕੀਤਾ। ਉਹ ਪਹਿਲੀ ਵਾਰੀ ਅਸੀਂ ਕਿਤੇ ਮਿਲੇ, ਉਹ ਸਾਡੇ ਏਰੀਆ ਦਾ ਨਹੀਂ ਸੀ ਪਰ ਉਹ ਉਸ ਗੈਦਰਿੰਗ ਦਾ ਹਿੱਸਾ ਸੀ, ਉਹ ਵੀ ਸਪੀਚ ਕਰਕੇ ਗਿਆ ਸੀ ਬੜੀ ਗਰਮ, ਉਹ ਵੀ ਅਸੀਂ ਰਿਕਾਰਡ ਕੀਤੀ ਸੀ। ਅਤੇ ਮੈਨੂੰ ਉਹ ਨਾ ਕਿਸੇ ਨੇ ਮੇਰੀ ਇੰਟਰੋਡਕਸ਼ਨ, ਉਹ ਅੱਛਾ ਕਹਿੰਦਾ ਜੀ ਤੁਸੀਂ ਹੋ?
ਹੂੰ
ਕਿ ਮੈਂ ਕਿਹਾ ਕਿਉਂ, ਕੀ ਹੋ ਗਿਆ?
ਹੂੰ
ਉਹ ਕਹਿੰਦਾ ਜੀ ਬੜਾ ਔਖਾ ਕੀਤਾ ਤੁਸੀਂ, ਕਹਿੰਦਾ ਅਸੀਂ ਮਸਾਂ ਛੁੱਟੇ ਹਾਂ, ਕਹਿੰਦਾ ਇੰਨੇ ਸਾਲਾਂ ਬਾਅਦ ਉਸ ਕੇਸ ਤੋਂ ਖਹਿੜਾ ਛੁੱਟਿਆ। ਅਤੇ ਫਿਰ ਮੈਂ ਕਿਹਾ ਜੀ ਵੀ ਦੇਖੋ, ਉੱਦਣ ਤੁਸੀਂ ਤਾਂ ਘਰੇ ਚਲੇ ਗਏ, ਪਰ ਆਹ ਬਾਅਦ 'ਚ ਆਹ ਸਿੱਟਾ ਨਿਕਲਿਆ।
ਤੁਸੀਂ ਜਿਵੇਂ ਇੱਕ ਗੱਲ ਕੀਤੀ, ਜਦੋਂ ਲੋਕ ਐਲੀਗੇਸ਼ਨ ਲਾਉਂਦੇ ਨੇ ਵੀ ਤੁਸੀਂ ਜੀ ਐਕਸਟਰਾ ਜੁਡੀਸ਼ੀਅਲ ਕਿਲਿੰਗ ਦਾ ਤੁਸੀਂ ਵੀ ਪਾਰਟ ਸੀ, ਤੁਹਾਡੇ ਤੇ ਐਲੀਗੇਸ਼ਨ ਲਾਉਂਦੇ ਨੇ, ਪਰਸੈਪਸ਼ਨ ਬਣ ਗਈ ਜੋ ਵੀ ਤੁਸੀਂ ਕਹਿੰਦੇ ਹੋ। ਤੁਸੀਂ ਇਹਦੇ ਨਾਲ ਕਿਹਾ ਵੀ ਜਿਹੜੇ ਲੋਕਾਂ ਦਾ ਮੇਰੇ ਨਾਲ ਵਾਹ ਪਿਆ ਉਹ ਮੈਨੂੰ ਜ਼ਿਆਦਾ ਪ੍ਰੈਕਟੀਕਲੀ ਜਾਣਦੇ ਨੇ। ਕੀ ਕੋਈ ਇਹੋ ਜਿਹਾ ਵਾਹ ਪਿਆ?
ਨਹੀਂ, ਦੇਖੋ, ਜਿਹੜੇ ਟੈਰਰਿਸਟ ਮੁੰਡੇ ਨੇ ਜਿਹੜੇ ਮੈਂ ਫੜੇ ਨੇ, ਉਹਨਾਂ 'ਚੋਂ ਬਹੁਤ ਮੁੰਡੇ ਅੱਜ ਇੱਕ ਨਾਰਮਲ ਲਾਈਫ ਲੀਡ ਕਰ ਰਹੇ ਨੇ ਆਪਣੇ ਪਰਿਵਾਰਾਂ ਨਾਲ, ਮੈਨੂੰ ਹੁਣ ਵੀ ਮਿਲਦੇ ਨੇ।
ਹੂੰ ਹੂੰ
ਉਹਨਾਂ 'ਚੋਂ ਕਈ ਜਿਹੜੇ ਨੇ ਆਪਣੀਆਂ ਫੈਮਿਲੀਜ਼ ਨਾਲ ਬੜੀ ਸ਼ਾਂਤਮਈ ਜ਼ਿੰਦਗੀ ਲੀਡ ਕਰ ਰਹੇ ਨੇ। ਉਹਨਾਂ 'ਚੋਂ ਕਈ ਉਸ ਵੇਲੇ ਦੇ ਫੈਡਰੇਸ਼ਨ ਵਾਲੇ ਵੱਖਰੀਆਂ ਵੱਖਰੀਆਂ ਸਿਆਸੀ ਪਾਰਟੀਆਂ ਦੇ ਵਿੱਚ ਕੋਈ ਐਮ ਐਲ ਏ ਬਣ ਗਏ, ਕੁਝ ਮੰਤਰੀ ਵੀ ਬਣੇ, ਅਤੇ ਉਹ ਇੱਕ ਚੱਲ ਰਹੇ ਨੇ। ਅਤੇ ਜਿਹੜਾ ਵੀ ਬੰਦਾ ਮੇਰੇ ਸੰਪਰਕ 'ਚ ਆਇਆ ਅਤੇ ਉਹਨੂੰ ਉਹ ਸ਼ਾਇਦ ਨਹੀਂ ਕਹੇਗਾ ਵੀ ਜੀ ਮੈਨੂੰ ਮਾੜਾ ਟਰੀਟਮੈਂਟ ਦਿੱਤਾ।
ਹੂੰ
ਦੇਖੋ, ਜੇਕਰ ਤੁਸੀਂ ਸੋਚੋ ਮੈਂ ਸਖਤੀ ਨਹੀਂ ਸੀ ਕਰਨੀ ਚਾਹੀਦੀ, ਉਹ ਗਲਤ ਹੈ।
ਹੂੰ
ਇੱਕ ਉਹ ਸਿਚੁਏਸ਼ਨ ਨੂੰ ਕੰਟਰੋਲ 'ਚ ਰੱਖਣ ਲਈ ਬੜੀ ਵਾਰੀ ਸਖਤੀ ਕਰਨੀ ਪੈਂਦੀ ਹੈ।
ਤੇ ਹੁਣ ਕ੍ਰਾਈਮ ਕੰਟਰੋਲ ਕਰਨਾ ਹੈ, ਤੁਸੀਂ ਜਿਹੜਾ ਕ੍ਰਿਮੀਨਲ ਹੈ ਜੇ ਉਹਨੂੰ ਕੰਟਰੋਲ ਨਾ ਕਰੋਗੇ ਤੇ ਉਹ ਤੇ ਡਾਕੇ ਪੈਣਗੇ ਹਰ ਥਾਂ। ਤੁਹਾਨੂੰ ਇੱਕ ਕੰਟਰੋਲ ਆਪਣਾ
ਅੱਜ ਆਪਾਂ ਹਾਲ ਦੇਖ ਹੀ ਰਹੇ ਹਾਂ ਗੈਂਗਸਟਰਸ ਵਾਲਾ।
ਆ ਦੇਖੋ, ਮੇਰਾ ਆਪਣਾ ਖਿਆਲ ਹੈ ਕਿ ਸਖਤੀ ਤੋਂ ਬਗੈਰ ਕੰਮ ਨਹੀਂ ਹੋ ਸਕਦੇ। ਤੁਹਾਨੂੰ ਇੱਕ ਪੁਲਿਸ ਦਾ ਦਰਾਰਾ, ਇੱਕ ਦਹਿਸ਼ਤ ਘੱਟੋ ਘੱਟ ਮਾੜੇ ਬੰਦਿਆਂ ਦੇ ਉੱਤੇ ਰੱਖਣੀ ਪਏਗੀ।
ਹੂੰ
ਜੇ ਨਹੀਂ ਰੱਖੋਗੇ ਤੇ ਉਹਦੇ ਸਮਾਜ ਦਾ ਨੁਕਸਾਨ ਹੋਏਗਾ। ਉਹਦੇ ਅੰਦਰ ਪੰਜਾਬ ਦੀ ਜਿਹੜੀ ਤਰਾਸਦੀ ਘਟੀ ਸੀ ਜਾਂ ਖਤਮ ਹੋਈ ਸੀ, ਉਹ ਕਿਸੇ ਤਰ੍ਹਾਂ ਫੇਰ ਵੀ ਵਾਪਸ ਆ ਸਕਦੀ।
ਇੱਕ ਬਰੀਫ 'ਚ ਗੱਲ ਦੱਸੋ, ਅੱਜ ਪੰਜਾਬ ਪੁਲਿਸ ਫੇਲ ਕਿਉਂ ਲੱਗਦੀ ਹੈ ਗੈਂਗਸਟਰਸ ਨਾਲ ਲੜਾਈ ਲੜਨ ਦੇ ਮਸਲੇ 'ਚ?
ਦੇਖੋ ਮੇਰਾ
ਕੀ ਲੀਡਰਸ਼ਿਪ ਦੀ ਕਮੀ ਹੈ ਜਾਂ ਪੁਲਿਸ ਦੇ ਵਿੱਚ ਹੁਣ ਉਹ ਤਾਕਤ ਨਹੀਂ ਰਹੀ ਲੜਨ ਦੀ?
ਹਾਂਜੀ ਨਹੀਂ, ਦੇਖੋ ਇੱਦਾਂ ਇੱਕ ਅੱਛੀ ਫੋਰਸ ਹੈ। ਮੈਂ ਤੇ ਉਹਨਾਂ ਨੂੰ ਬੈਟਲ ਫੀਲਡ ਦੇ ਵਿੱਚ ਦੇਖਿਆ ਕੰਮ ਕਰਕੇ। ਤੇ ਹੁੰਦਾ ਕੀ ਹੈ ਵੀ ਹਰ ਫੋਰਸ ਨੂੰ ਇੱਕ ਐਕਟੀਵੇਸ਼ਨ ਦੀ ਲੋੜ ਹੁੰਦੀ ਹੈ, ਮੋਟੀਵੇਸ਼ਨ ਦੀ ਲੋੜ ਹੁੰਦੀ ਹੈ। ਇੱਕ ਪੋਲੀਟੀਕਲ ਲੀਡਰਸ ਵੱਲੋਂ ਵੀ ਥੋੜ੍ਹਾ ਜਿਹਾ ਵੰਗਾਰ ਕਿ ਵੀ ਤਗੜੇ ਰਹੋ, ਮੈਂ ਤੁਹਾਡੇ ਨਾਲ ਆ। ਤੁਸੀਂ ਉਹ ਚੀਜ਼ ਜਿਹੜੀ ਹੁੰਦੀ ਹੈ ਨਾ, ਉਹਦਾ ਕਾਫੀ ਇੱਕ ਦੂਜੀ ਚੀਜ਼ ਹੁੰਦੀ ਹੈ, ਤੁਹਾਨੂੰ ਬੜੀ ਵਾਰੀ ਕ੍ਰਾਈਮ ਨੂੰ ਜਾਂ ਸਿਚੁਏਸ਼ਨ ਨੂੰ ਇੱਕ ਚੈਲੰਜ ਸਮਝਣਾ ਪੈਂਦਾ ਵੀ ਆਹ ਸਾਨੂੰ ਵੰਗਾਰ ਹੈ, ਅਸੀਂ ਇਹਦਾ ਮੁਕਾਬਲਾ ਕਰਕੇ ਹਾਲਾਤ ਠੀਕ ਕਰਨੇ ਆ, ਨਾਰਮਲ ਕਰਨੇ ਆ।
ਹੂੰ
ਔਰ ਉਹ ਜਿਹੜੀ ਇੱਕ ਚੈਲੰਜ ਨੂੰ ਅੰਡਰਸਟੈਂਡ ਕਰਨਾ, ਐਕਸੈਪਟ ਕਰਨਾ ਔਰ ਉਹਦੇ ਲਈ ਅੱਗੋਂ ਤਿਆਰੀ ਕਰਨੀ। ਦੇਖੋ, ਐਸ ਐਸ ਪੀ ਦਫ਼ਤਰ 'ਚ ਹੈ, ਪਰ ਜਦੋਂ ਉਹ ਐਸ ਐਸ ਪੀ ਸੜਕ 'ਤੇ ਨਿਕਲਦਾ ਫੋਰਸ ਨੂੰ ਲੈ ਕੇ, ਤੇ ਫੋਰਸ ਦਾ ਉਹਦੇ 'ਚ ਕਿੰਨਾ ਵਿਸ਼ਵਾਸ ਹੈ। ਤੁਸੀਂ ਮੇਰਾ ਆਪਣਾ ਖਿਆਲ ਹੈ ਕਿ ਜਿਹੜੀ ਫੋਰਸ ਮੈਨੂੰ ਫੋਲੋ ਕਰ ਰਹੀ ਆ, ਉਹਦਾ ਮੇਰੇ 'ਚ ਹੰਡਰਡ ਪਰਸੈਂਟ ਵਿਸ਼ਵਾਸ ਹੋਣਾ ਚਾਹੀਦਾ ਕਿ ਇਹ ਬੰਦਾ ਸਾਨੂੰ ਲੀਡ ਕਰੇਗਾ ਚੰਗੀ ਥਾਂ 'ਤੇ ਵੀ, ਮਾੜੀ ਥਾਂ 'ਤੇ ਵੀ, ਔਰ ਸਾਡੇ ਤੋਂ ਕੰਮ ਠੀਕ ਲਏਗਾ। ਤੁਸੀਂ ਉਹਦੇ ਤੋਂ ਕੋਈ ਵੀ ਆਪਣੇ ਫਾਇਦੇ ਵਾਲਾ ਕੰਮ ਨਹੀਂ ਲੈਣਾ। ਤੁਸੀਂ ਜੋ ਸਮਾਜ ਦੇ ਲਈ, ਸਟੇਟ ਦੇ ਲਈ ਇੱਕ ਡਿਊਟੀ ਹੈ, ਉਹ ਠੀਕ ਲੈਣੀ ਹੈ। ਤੇ ਮੇਰਾ ਆਪਣਾ ਖਿਆਲ ਹੈ ਕਿ ਪੰਜਾਬ ਪੁਲਿਸ ਨੇ ਪਹਿਲਾਂ ਜੋ ਵੀ ਦਿਖਾਇਆ, ਦੇਖੋ ਦੋ ਹਜ਼ਾਰ ਮਰਨ ਤੋਂ ਬਾਅਦ ਕੋਈ ਵੀ ਬੰਦਾ ਮਰਨ ਤੋਂ ਬਾਅਦ ਕੋਈ ਵੀ ਸਟੇਟ ਦੀ ਪੁਲਿਸ ਡਿਸਹਾਰਟਨ ਹੋ ਜਾਂਦੀ, ਪਰ ਇਹ ਫੋਰਸ ਲੜੀ ਗਈ ਹੈ, ਇਹ ਤਗੜੀ ਫੋਰਸ ਹੈ, ਅੱਛੀ ਫੋਰਸ ਹੈ। ਸਿਰਫ ਕੀ ਹੈ, ਜਿਹੜਾ ਉਹਦੀ ਲੀਡਰਸ਼ਿਪ ਹੈ, that has to understand the situation ਵੀ ਇਸ ਵੇਲੇ ਕੀ ਕੀ ਚੈਲੰਜ ਨੇ ਔਰ ਉਹਨਾਂ ਦਾ ਚੈਲੰਜ ਦਾ ਵੰਗਾਰ ਸਮਝ ਕੇ ਮੁਕਾਬਲਾ ਕੀਤਾ ਜਾਏ। ਤੇ ਮੇਰਾ ਖਿਆਲ ਹੈ ਜੇ ਠੀਕ ਰਸਤੇ 'ਤੇ ਚੱਲ ਪੈਣ with proper political backup support, ਤੇ ਇਹ ਤੁਹਾਨੂੰ ਦੋ ਮਹੀਨਿਆਂ 'ਚ ਰਿਜ਼ਲਟ ਦੇ ਦੇਣਗੇ।
ਤੁਸੀਂ ਇਹ ਥੋੜ੍ਹਾ ਜਿਹਾ ਹਾਲਾਤ ਨੂੰ ਸਮਝ ਕੇ, ਕਿਉਂਕਿ ਕੀ ਹੁੰਦਾ ਤੁਸੀਂ ਹੁਣ ਜਿਹੜੀ ਪੋਲੀਟੀਕਲ ਪਾਰਟੀ ਵੀ ਹੈ, ਇਹਨਾਂ ਦੀ ਇੰਟੈਂਸ਼ਨ ਚੰਗੀ ਹੋ ਸਕਦੀ ਹੈ ਪਰ ਐਕਸਪੀਰੀਅੰਸ ਨਹੀਂ ਹੈ।
ਸਮਝਣ ਦੀ ਲੋੜ। ਹੂੰ
ਉਹਦਾ ਬੜਾ ਵੱਡਾ ਫਰਕ ਪੈਂਦਾ ਕਿ ਅਸੀਂ ਆਹ ਕੰਮ ਕਰਨਾ ਔਰ ਕਰਕੇ ਵਿਖਾਉਣਾ। ਅਤੇ ਉਹਦੇ ਅੰਦਰ ਕਈ ਵਾਰੀ ਤੁਹਾਨੂੰ ਪੁਲਿਸ ਫੋਰਸ ਨੂੰ ਤਗੜਿਆਂ ਕਰਨ ਲਈ ਤੁਹਾਨੂੰ ਉਹਨਾਂ ਨਾਲ ਕਮਿਊਨੀਕੇਟ ਕਰਨਾ ਪੈਂਦਾ। ਹੁਣ ਕੈਪਟਨ ਅਮਰਿੰਦਰ ਸਿੰਘ ਸਾਹਿਬ ਨੂੰ ਅਸੀਂ ਕਈ ਵਾਰੀ, ਮੈਂ ਉਹਨਾਂ ਨਾਲ ਕੰਮ ਕੀਤਾ, ਅਤੇ ਅਸੀਂ ਕਈ ਵਾਰੀ ਇੱਕ ਇਕੱਠਾ ਉਹਨਾਂ ਤੋਂ ਦਰਬਾਰ ਲਵਾ ਲੈਂਦੇ ਸੀ, ਜਿਹਦੇ ਅੰਦਰ ਉਹ ਲੋਕਾਂ ਆਪਣੇ ਪੁਲਿਸ ਵਾਲਿਆਂ ਦੀ ਗੱਲ ਵੀ ਸੁਣਦੇ ਸੀ, ਉਹਨਾਂ ਦੀਆਂ ਮੁਸ਼ਕਲਾਂ ਸਮਝਦੇ ਵੀ ਸੀ, ਔਰ ਕਈ ਵਾਰੀ ਉਹ ਅੱਗੋਂ ਜੋ ਸਵਾਲ ਪੁੱਛਦੇ ਸੀ ਜਾਂ ਜਿਹੜੀ ਦਿਸ਼ਾ ਦਿਖਾਉਂਦੇ ਸੀ, ਅਤੇ ਉਹਦੇ ਅੰਦਰ ਇੱਕ ਸਾਨੂੰ ਪਤਾ ਲੱਗ ਜਾਂਦਾ ਸੀ ਵੀ ਇਹਦੇ ਅੰਦਰ ਰਿਜ਼ਲਟ ਦੇਣ ਦੀ ਲੋੜ ਹੈ।
ਹੂੰ
ਤਾਂ ਅਸੀਂ ਕੋਸ਼ਿਸ਼ ਕਰੀਦੀ ਸੀ ਕਿ ਬੈਸਟ ਰਿਜ਼ਲਟ ਜੋ ਹੈ। ਔਰ ਦੂਜਾ ਕ੍ਰਾਈਮ ਲੱਭਣਾ, ਉਹ ਕ੍ਰਾਈਮ ਕੰਟਰੋਲ ਕਰਨਾ, ਉਹ ਇੱਕ ਵੱਡਾ ਕੰਮ ਹੁੰਦਾ। ਅਤੇ ਉਹ ਹਰ ਕ੍ਰਾਈਮ ਨੂੰ, ਜਦੋਂ ਵੱਡੇ ਕ੍ਰਾਈਮ ਨੂੰ, ਸੈਂਸੇਸ਼ਨਲ ਕ੍ਰਾਈਮ ਨੂੰ ਤੁਸੀਂ ਚੈਲੰਜ ਸਮਝਦੇ ਹੋ। ਦੇਖੋ, ਕ੍ਰਾਈਮ ਲੱਭਣਾ ਸੌਖਾ ਨਹੀਂ ਹੈ, ਪਲੇਜ਼ੈਂਟ ਨਹੀਂ ਹੈ, ਔਖਾ, ਤੁਹਾਨੂੰ ਰਾਤਾਂ ਨੂੰ ਬੈਠਣਾ ਪੈਂਦਾ ਹੈ।
ਹੂੰ
ਅਤੇ ਪਰ ਜਦੋਂ ਤੁਸੀਂ ਅਠਤਾਲੀ ਘੰਟੇ ਜਾਂ ਬਹੱਤਰ ਘੰਟੇ ਉਹ ਕੇਸ 'ਤੇ ਕੰਮ ਕਰ ਲੈਂਦੇ ਹੋ, ਅਤੇ ਫਿਰ ਤੁਹਾਨੂੰ ਹਨੇਰੇ 'ਚ ਇੱਕ ਚਾਨਣ ਜਿਹਾ ਦਿਸਣ ਲੱਗ ਪੈਂਦਾ ਵੀ ਭਾਈ ਆਹ ਲੱਭ ਸਕਦਾ।
ਫਿਰ ਹਨੇਰੇ 'ਚ ਤੀਰ ਨਹੀਂ, ਫਿਰ ਕੰਮ ਅਮਦ।
ਹਾਂ, ਫਿਰ ਉਹ ਤੁਹਾਨੂੰ ਆ ਜਾਂਦਾ ਹੋਰ ਇੱਕ ਦੋ ਦਿਨ ਬਾਅਦ ਨਾ।
ਹੂੰ
ਅੱਛਾ, ਔਰ ਉਹ ਜਿਹੜੀ ਫੀਲਿੰਗ ਹੈ ਜਦੋਂ ਤੁਸੀਂ ਕੇਸ ਡਿਟੈਕਟ ਕਰਦੇ ਹੋ, ਮੈਂ ਕਈ ਵਾਰੀ ਆਪਣੀ ਜ਼ਿੰਦਗੀ 'ਚ ਇਸ ਤਰ੍ਹਾਂ ਬੈਠਿਆ ਸ਼ਾਮ ਨੂੰ ਨੌ ਵਜੇ ਇੰਟਰੋਗੇਸ਼ਨ ਕਰਨ ਅਤੇ ਸਵੇਰੇ ਸੱਤ ਵਜੇ ਤੱਕ ਲਗਾਤਾਰ ਬੈਠ ਕੇ ਸਾਰੀ ਰਾਤ, ਅਤੇ ਸਵੇਰੇ ਆਪਣੇ ਕਮਿਸ਼ਨਰ ਨੂੰ ਫੋਨ ਕਰ ਦੇਣਾ ਕਿ ਸਾਰਾ ਕੇਸ ਕਰੈਕ ਹੋ ਗਿਆ, ਅਸੀਂ ਤਿੰਨ ਵਜੇ ਜਾ ਕੇ ਸਾਰਾ ਹਥਿਆਰ ਵਗੈਰਾ ਅਸੀਂ
ਹੂੰ ਹੂੰ ਤੁਹਾਡੇ ਕ੍ਰਾਈਮ ਦੇ ਕਿੱਸੇ ਅਸੀਂ ਸਾਰੇ ਰਿਕਾਰਡ ਕਰਨੇ ਆ, ਤੇ ਅੱਜ ਵਾਲੀ ਡਿਬੇਟ ਨੂੰ ਆਪਾਂ ਇੱਥੇ ਪੌਜ਼ ਦੇਵਾਂਗੇ, ਕਿਉਂਕਿ ਅੱਜ ਇੱਕ ਸਪੈਸੀਫਿਕ ਇਸ਼ੂ ਜਿਹੜੇ ਕੁਐਸਚਨ ਰੇਜ ਹੋਏ ਸੀ, ਆਪਾਂ ਮੇਨਲੀ ਉਹਨਾਂ ਨੂੰ ਐਡਰੈਸ ਕਰਨਾ ਸੀਗਾ।
ਨਹੀਂ ਜੀ।
ਤੇ ਸਭ ਤੋਂ ਮੈਨੂੰ ਜਿਹੜੀ ਤੁਹਾਡੀ ਜਿਹੜੀ ਗੱਲ ਜਿਹੜੀ ਠੀਕ ਲੱਗੀ, ਜਿਹੜੀ ਤੁਸੀਂ ਇੱਕ ਕਨਵਿਕਸ਼ਨ ਨਾਲ ਕਿਹਾ ਵੀ ਮੇਰੇ ਲਈ ਸਭ ਤੋਂ ਵੱਡਾ ਜਿਹੜਾ ਗੁਨਾਹ ਹੈ, ਪਾਪ ਉਹ ਹੈ ਵੀ ਜਿਹੜਾ ਐਕਸਟਰਾ ਜੁਡੀਸ਼ੀਅਲ ਕਿਲਿੰਗ ਜੇ ਕੋਈ ਕਰਦਾ ਹੈ ਤਾਂ ਇੱਕ ਇਹ ਬਹੁਤ ਹੀ ਮਾੜਾ ਜਿਹੜਾ ਇੱਕ ਇਹ ਮੰਨਿਆ ਜਾਣਾ ਚਾਹੀਦਾ ਤੇ ਮਾੜਾ ਅਪਰਾਧ ਹੈਗਾ। ਤੇ ਤੁਸੀਂ ਆਪਦੀ ਸਾਫ਼ ਗੋਈ ਨਾਲ ਜਿਹੜਾ ਲੋਕਾਂ ਦੇ ਜਿਹੜੇ ਸਵਾਲ ਸੀ, ਲੋਕਾਂ ਦੇ ਜਿਹੜੇ ਤੌਖਲੇ ਸੀ, ਉਹਨਾਂ ਦਾ ਜਵਾਬ ਦਿੱਤਾ ਤੇ ਇੱਕ ਅਜਿਹੀ ਘਟਨਾ ਦਾ ਨਾਲ ਵੀ ਲੋਕਾਂ ਨੂੰ ਦੱਸਿਆ ਵੀ Darbar Sahib ਦੇ ਵਿੱਚ ਜਦੋਂ ਇੱਕ ਮਰਡਰ ਹੋ ਜਾਂਦਾ ਹੈ, ਉਹ ਵੀ ਤਾਂ ਇੱਕ ਬੇਅਦਬੀ ਦੀ ਘਟਨਾ ਹੈ, ਜੇ ਇੱਕ ਅੰਦਰ ਕਤਲ ਹੋ ਜਾਂਦਾ ਤੇ ਪੁਲਿਸ ਤਫਤੀਸ਼ ਕਰਨ ਲਈ ਕਿਸ ਤਰ੍ਹਾਂ ਦੀ ਜਦੋਜਹਿਦ ਕਰਦੀ ਹੈ, ਕਿਸ ਤਰ੍ਹਾਂ ਦੀ ਲੜਾਈ ਲੜਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।